ਲੜਾਈ ਜਾ ਰਹੀ ਹੈ ਉਹ ਕੋਈ ਦਮ ਨਹੀਂ ਨਹੀਂ ਬਿਲਕੁਲ ਇਹੋ ਜੀਆਂ ਕੋਈ ਗੱਲ ਨਹੀਂ ਸਭ ਕੁਝ ਠੀਕ ਠਾਕ ਹੈ ਔਰ ਧਾਮੀ ਸਾਹਿਬ ਵੀ ਉਥੋਂ ਹੀ ਰਾਜਵਾਨਾ ਸਾਹਿਬ ਦੇ ਸਮਾਗਮ ਤੋਂ ਵਾਪਸ ਆਏ ਸੀ ਇਸ ਕਰਕੇ ਉਹ ਸਿਸ਼ਟਾਚਾਰ ਦੇ ਨਾਤੇ ਇਕੱਠੇ ਹੋਏ ਪਰ ਇੱਥੇ ਆ ਕੇ ਸਪੈਕਟਰ ਨੂੰ ਲੈ ਕੇ ਗੱਲਬਾਤ ਚੱਲਦੀ ਪਈ ਹੈ ਬਹੁਤ ਚਰਚਾ ਹੋ ਰਹੀ ਹੈ ਨਹੀਂ ਉਹ ਚਰਚਾ ਦੇਖੋ ਚਰਚਾ ਕਰ ਲੋ ਮੇਰੀ ਬੇਇੱਜ਼ਤੀ ਕਰ ਦੋ ਭਾਈ ਪੱਤ ਬੋਲੋ ਨਾ ਮੈਂ ਕਰ ਲੋ ਕਰ ਲੋ ਲੜਾ ਕਰ ਲੋ ਲਾਲਾ ਜੀ ਲਾਲਾ ਇਹ ਖਬਰ ਆਈ ਹੈ ਕਿ ਕੋਈ ਮੀਟਿੰਗ ਸ਼ੁਰੂ ਹੋਈ ਹੈ ਨਗਰ ਮਾਪ ਤੇ ਜਾਮਾ ਦਾ ਦੌਰ ਚੱਲੀ ਹੈ ਕਿ ਸਿੰਘ ਸਭਾ ਅਨਸਤੀਫਾ ਦੇਣ ਜਾ ਰਹੇ ਹੈ ਬੜਾ ਗੰਭੀਰ ਹਾਲਾਤ ਬਣੇ ਨੇ ਕਿਸੇ ਅਜਿਹੀ ਡੀਟਿੰਗ ਤਾਂ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਦੇਖੋ ਇੱਕ ਸ਼ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਔਰ ਦੂਸਰੇ ਸ਼ਰਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ ਤੇ ਉਹ ਸਿੰਘ ਸਭਾ ਨਾਲ ਨੂੰ ਮਿਲ ਰਹੇ ਹੈ ਤੇ ਜੇ ਉਹ ਸਿੰਘ ਸਭਾ ਨਾਲ ਨੂੰ ਮਿਲਣਗੇ ਤੇ ਉਹ ਜਿਆ ਕਿਸੇ ਉਹਨਾਂ ਗੱਤਰਮਾ ਦੇ ਮੁਖੀਆਂ ਨਾਲ ਥੋੜੀ ਮਿਲਣਗੇ ਤੋ ਮਿਲਣ ਆਏ ਆ ਕੋਈ ਇਦਾਂ ਦੀ ਗੱਲ ਹੈ ਭਾਈ ਰਾਜਾ ਉਹਨਾਂ ਵੱਲੋਂ ਅੱਜ ਪੰਥਕ ਇਕਤਾ ਦੀ ਅਪੀਲ ਕੀਤੀ ਬਹੁਤ ਵਧੀਆ ਜੀ ਬਹੁਤ ਵਧੀਆ ਮੈਂ ਉਹਨਾਂ ਦੀ ਅਪੀਲ ਨੂੰ ਅਪਰੀਸ਼ੀਏਟ ਕਰਦਾ ਦੇਖਾਂਗੇ ਜੀ ਅੱਜ ਪੰਚ ਸਿੰਘ ਸੰਬੰਧੀ ਜਦੋਂ ਮੀਟਿੰਗ ਹੋਊਗੀ ਭਾਈ ਰਾਜੋ ਉਹਨਾਂ ਦੀ ਅਪੀਲ ਨੂੰ ਕਿਸ ਤਰ੍ਹਾਂ ਦੇਖਦੇ ਹਾਂ ਬਹੁਤ ਵਧੀਆ ਅਪੀਲ ਹੈ ਉਹਨਾਂ ਦੀ ਅਪੀਲ ਜਿਹੜੀ ਹੈ ਉਹ ਮੰਗਣੀ ਚਾਹੀਦੀ ਹੈ ਗੌਰ ਕਰਨੀ ਚਾਹੀਦੀ ਹੈ ਸਾਡੇ ਵੱਲੋਂ ਵੀ ਉਹਨਾਂ ਦੀ ਅਪੀਲ ਦਾ ਕੋਈ ਸੱਦਾ ਦਿੱਤਾ ਜਾਊਗਾ ਪੰਚ ਸੰਬੰਧ ਦੇ ਦੇਸ਼ੀ ਪ੍ਰਵਾਨ ਕੀਤੇ ਉਹ ਪੰਚ ਸੰਬੰਧੀ ਮੀਟਿੰਗ 'ਚ ਵਿਚਾਰ ਤੋਂ ਬਾਅਦ ਸਵੇਰੇ ਤੇ ਮੀਟਿੰਗ ਦੇ ਵਿੱਚ ਮਿਲੇ ਜੀ ਪ੍ਰਧਾਨ ਸ਼ੂਨੀ ਕਮੇਟੀ ਨੂੰ ਤੇ ਅਕਾਲੀ ਦਲ ਦੇ ਪ੍ਰਧਾਨ ਨੂੰ ਤੇ ਦੁਬਾਰਾ ਮੀਟਿੰਗ ਕਰਨ ਦੀ ਮੈਨੂੰ ਨਹੀਂ ਸੀ ਮਲੇ ਅੱਛਾ ਤੁਸੀਂ ਮੈਨੂੰ ਲਾਇਆ ਉਹ ਨਹੀਂ ਮੈਂ ਵੈਸੇ ਆਇਆ ਸੀ ਹਸਰੇ ਆ ਮੈਂ ਉਹ ਕੁਦਰਤੀ ਮੈਂ ਅੰਤਵਾਰ ਸਾਹਿਬ ਮੱਥਾ ਟੇਕਣਾ ਹੈ ਚਾਵਣ ਜੋਰ ਫੜਿਆ ਕਿ ਸਿੰਘ ਸਵਾਰ ਨੇ ਅਸਤੀਫਾ ਦੇ ਦਿੱਤਾ ਸਿੰਘ ਸਵਾਰ ਅੜ ਗਿਆ ਕਿ ਅਸਤੀਫਾ ਨੂੰ ਵਾਪਸ ਨਹੀਂ ਦੇਖੋ ਮੈਂ ਪਹਿਲਾਂ ਕਹਿ ਦਿੰਦਾ ਕਿ ਇੱਕ ਸ਼ਰੋਮੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਦੂਸਰੀ ਸ਼ਰੋਮੀ ਆਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ ਔਰ ਇਹਨਾਂ ਦੀਆਂ ਸਿੰਘ ਸਾਹਿਬਾਨਾਂ ਨਾਲ ਮੀਟਿੰਗਾਂ ਸਗੋਂ ਰੁਟੀਨ ਦੇ ਵਿੱਚ ਵੀ ਚੱਲਦੀਆਂ ਰਹੀਆਂ ਚੱਲਦੀਆਂ ਰਹਿਣੀਆਂ ਵੀ ਚਾਹੀਦੀਆਂ ਸਨ ਸਿਸ਼ਟਾਚਾਰ ਦੇ ਨਾਤੇ ਸਰ ਆਓ ਇਹ ਤਾਂ ਨਹੀਂ ਕੋਈ ਗੱਲ ਬੀਜੀ-ਬੀਜ ਵਿੱਚ ਸਮਝਣ ਦਿੱਤਾ ਬਾਬੇ ਨਾਮ ਸਿੰਘ ਤੋਂ ਮਾਜੀ ਬਲੋ ਦੇਖੋ ਬਿਨਾਂ ਸ਼ਰਤ ਸਮਰਥਨ ਜਿਹੜਾ ਹੈਗਾ ਉਹ ਵਾਜਬ ਨਹੀਂ ਹੁੰਦਾ ਅੱਗੇ 25 ਸਾਲ ਅਕਾਲੀ ਦਲ ਦੇ ਬਿਨਾਂ ਸ਼ਰਤਾਂ ਸਮਰਥਨ ਦਿੱਤਾ ਹੈ ਤੇ ਜੇ ਅਗਰ ਸ਼ਰਤਾਂ ਮੰਨੀਆਂ ਜਾਂਦੀਆਂ ਤੇ ਬੈਟਰ ਬਹੁਤ ਵਧੀਆ ਜਿਸ ਤਰ੍ਹਾਂ ਸਸਤਾ ਤੋਂ ਮੁਕੀ ਨਹੀਂ ਤੁਹਾਨੂੰ ਲੱਗਦਾ ਕਿ ਤੁਹਾਨੂੰ ਬੀਜੀ ਮਿਸ ਸ਼ਰਤਾਂ ਅਗਰ ਮੰਨੀਆਂ ਮੰਨ ਲਈਆਂ ਜਾਂਦੀਆਂ ਬੰਦੀ ਸਿੰਘ ਰਹਾ ਹੁੰਦੇ ਆ ਕੋਈ ਸਾਡੇ ਮਸਲੇ ਸਿੱਖਾਂ ਦੇ ਹੱਲ ਹੁੰਦੇ ਆ ਤੇ ਮਤਲਬ ਠੀਕ ਹੈ ਇਹੋ ਆਪੀ ਹੈ ਕਿ ਪੰਥਕ ਇਕ ਤਾਂ ਹੋਣੀ ਚਾਹੀਦੀ ਇੱਕ ਹੋਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਦਮਦਿਤਕਸਾਲ ਵੱਲੋਂ ਮਹਾਰਾਸ਼ਟਰ ਦੀ ਚੋਣਾਂ ਦੇ ਵਿੱਚ ਭਾਰਤ ਗੰਭੀਰ ਹੈ ਜਿਹੜੇ ਸਰਕਾਰ ਕੋਲ ਪੈਂਡਿੰਗ ਨੇ ਉਹਨਾਂ ਦੇ ਸਮੇਂ ਤੋਂ ਉਹਨਾਂ ਮਸਲੇ ਨੂੰ ਕਰਦੇ ਨੇ ਔਰ ਸਰਕਾਰ ਦੇ ਸਾਡੇ ਭਰਾਿਆਂ ਨੂੰ ਹੱਲ ਕਰਦੀ ਹੈ ਸਿੱਖਾਂ ਦੇ ਮਸਲੇ ਵਿਚਾਰੀ ਜਾਂਦੇ ਨੇ ਅੰਦੀ ਸਿੰਘਾਂ ਦੇ ਮਸਲੇ ਵਿਚਾਰੀ ਜਾਂਦੇ ਰਹਿੰਦੇ ਚਾਹੁੰਦੇ ਨੇ ਚੱਲ ਜਾਂਦੇ ਨੇ ਆਈ ਹੈ ਹੋਰ ਸਾਡੇ ਬਹੁਤ ਸਾਰੇ ਮਸਲੇ ਆ ਸਾਨੂੰ ਲਗਾਤਾਰ ਸਾਡੇ ਨਾਲ ਧੱਕਾ ਹੋ ਰਿਹਾ ਚੰਗੀ ਗੱਲ ਇਹ ਕਿ ਪੰਜਾਬ ਤੋਂ ਜਿਹੜਾ ਕੈਲੀਗ੍ਰਾਫ ਕਰ ਰਿਹਾ ਉਹ ਲੋਕਾਂ ਦੇ ਲਈ ਧੱਕਾ ਹੋਈ ਜਾ ਰਹੇ ਨੇ ਪੰਜਾਬ ਦੇ ਯੂਨੀਵਰਸਿਟੀ ਰਿਸਰਚ ਦਾ ਮਸਲਾ ਹੋਰ ਬਹੁਤ ਸਾਰੇ ਮਸਲੇ ਆ ਅਗਰ ਗਵਰਨਮੈਂਟ ਇਹ ਮਸਲੇ ਹੱਲ ਕਰਤੀਏ ਤੇ ਇਹ ਜਿਹੜਾ ਚੰਗੀ ਗੱਲ ਵੀਰ ਬਿੱਤੀ ਆਉਂਗਾ ਦੇਂਗੇ ਜੇ ਕਿ ਕਿੰਨਾ ਚਾਹੂ ਉਸ ਦੇਚਾ ਦੇ ਵਿੱਚ ਪੰਚ ਸਿੰਘ ਸਬੰਧੀ ਮੀਟਿੰਗ ਦੇ ਵਿੱਚ ਪੰਚ ਸਿੰਘ ਸਬੰਨਾ ਵੱਲੋਂ ਹੀ ਇਸ ਤਰ੍ਹਾਂ ਦਾ ਫੈਸਲਾ ਲਿਆ ਜਾਂਦਾ ਹੁੰਦਾ ਪਰ ਜੋ ਭਾਈ ਰਾਜਵਾਨਾ ਸਾਹਿਬ ਨੇ ਅਪੀਲ ਕੀਤੀ ਆ ਉਹ ਕਦੋਂ ਤੱਕ ਹੋਣ ਦੀ ਸੰਭਾਵਨਾ ਜੀ ਪੰਚ ਸਿੰਘ ਸਬੰਧੀ ਮੀਟਿੰਗ ਮਨਜੂਖ ਸਿੰਘ ਸਾਹਿਬ ਬਹੁਤ ਮੰਦ ਭਾਗੀ ਹੈ ਬਹੁਤ ਮੰਦ ਭਾਗੀ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਸ੍ਰੀ ਕਲਤਖ ਸਾਹਿਬ ਬੇਸ ਮਸਲੇ ਨੂੰ ਦੇਖ ਰਹੇ ਹਾਂ ਕਾਲੇ ਕੇ ਰਾਜਨੀਤਿਕ ਨੇਤਾਵਾਂ ਵੱਲੋਂ ਪੱਕੀ ਵੀ ਤਾਰੀਖੀ ਹੈ ਪੱਕ ਬੰਨੀ ਤੇ ਉਸ ਤੋਂ ਬਾਅਦ ਕੇਜਰੀਵਾਲ ਨੂੰ ਵੱਲੋਂ ਦਸਤਾਰ ਜਿਹੜੀ ਜਿਸ ਤਰੀਕੇ ਨਾਲ ਉਤਾਰ ਕੇ ਰੱਖੀ ਗਈ ਹੈ ਉਸ ਨੂੰ ਬੜਾ ਨਿੰਦਿਆ ਜਾ ਰਿਹਾ ਜੀ ਉਹ ਤਰੀਕਾ ਬੜਾ ਦਸਤਾਰ ਦੇ ਅਪਮਾਨ ਕਰਨ ਵਾਲਾ ਸੀ ਰਾਜਨੀਤਿਕ ਲੀਡਰਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਜੇ ਦਸਤਾਰ ਪਹਿਨਣੀ ਹੈ ਤੇ ਉਹਦਾ ਅਤਬ ਵੀ ਨਾਲ ਰੱਖਣਾ ਬੜਾ ਜ਼ਰੂਰੀ ਹੈ ਤਾਂ ਦੇ ਨਾਲ ਕਿ ਕਰਕੇ ਕਰਕੇ ਕਿਸੇ ਦੇ ਸਤੀਫੇ ਤੇ ਕੁਝ ਨਹੀਂ ਕਹਿਣਾ ਮੈਂ ਤਾਂ ਇਹ ਕਹਿਦਾ ਕਿ ਜੋ ਲੋਕ ਦਾ ਕਾਲੀ ਦਿਨ ਇੱਕ ਪਹਾੜਾ ਨਹੀਂ ਜੁਬਾਨ ਦਾ ਕਰਵਾਨੀ ਦੀ ਜੁਬਾਨ ਹੈ ਪਰ ਉਹ ਲੋਕ ਕਾਲਤੇ ਹੋ ਕੇ ਤੇ ਪਹਿਰਾ ਦਿੰਦੇ ਉਹ ਜੀ ਐਸ ਐਫ ਜਿਹੜੇ ਕੋਈ ਨਹੀਂ ਦੇ ਸਕਦੇ ਮੈਂ ਉਹਨਾਂ ਨੂੰ ਕੀ ਕਹਿ ਸਕਦਾ ਉਹਨਾਂ ਦੇ ਦਿਲ ਹੈ ਪੁੱਤਰ ਸਾਹਿਬ ਅੱਜ ਸਾਹਿਬ ਇੱਕ ਮਿੰਟ ਜੀ ਕਾਲੀ ਦਿਨ ਦੀ 15 ਤਰੀਕ ਨੂੰ ਜਿਹੜਾ ਜਲਾਸ ਹੈ ਉਹ ਹੋਏਗਾ ਮੋਟੇ ਸਮੇਂ ਤੇ ਹਾਂ ਜੀ ਉਹ ਇੱਕ ਪ੍ਰੋਸੀਜਰ ਹੈ ਅਸੀਂ ਪਾਰਟੀ ਦੀ ਭਰਤੀ ਸ਼ੁਰੂ ਕਰਾਂਗੇ ਉਹ ਤੋਂ ਡੈਲੀਗੇਟ ਬਣਦੇ ਡੈਲੀਗੇਟ ਤੋਂ ਬਾਅਦ ਫਿਰ ਪ੍ਰਧਾਨ ਉਹ ਯੰਦਾ ਜਿਵੇਂ ਕਿ ਪਹਿਲਾ ਇਲੈਕਟਿਡ ਪ੍ਰਧਾਨ ਨੇ ਹੁਣ ਫਿਰ ਉਸ ਤੋਂ ਇੱਕ ਪ੍ਰੋਸੀਜਰ ਉਹ ਕਰਾਂਗੇ ਪੂਰਾ ਨਹੀਂ ਤਾਂ ਇਲੈਕਸ਼ਨ ਨਹੀਂ ਉਸ ਤੋਂ ਪਹਿਲਾਂ ਅਸੀਂ ਭਰਤੀ ਖੋਲਾਂਗੇ फिर डेलीगेट बन गए फिर उस हाउस वाहेगुरू का नोने के लिए आया था उस भोग बच्चे चले गए मैं भी था और सिंह साहब का पता लगा की जहाँ मैं उनको सत्कार देने आ गया इतनी बार के वो चर्चा दिये चर्चा, दिये चर्चा तो, तो चलते रहते हैं मैं उनका क्या जवाब दूं क्या बैलेंसिंग राजवाणी की रिहाई के लिए कोई नया प्रोग्राम बनाया वो भी हमारे पास कोई शक्ति नहीं है लगा के हम जोर लगा रहे हैं और नाल गवर्नमेंट को भी अपील कर दे डायरेक्ट आ जाए तो कोई भाई राजवाणी ने अपील की बहुत पक्ष सोचली बात है उनकी बहुत अच्छे उसकी अपील पे गौर करना सुखबीर सुखबीर ਜਲਦੀ ਫੈਸਲਾ ਲੈ ਜਾਣ ਬਾਰੇ ਕੋਈ ਗੱਲ ਹੋਈ ਜੀ ਇਸ ਤੋਂ ਬਾਅਦ ਕੋਈ ਬਾਦਸ਼ਹੀਰ ਬਾਦਗਾਮ ਮਾਮਲੇ ਫੈਸਲੇ ਲਈ ਜਾਣ ਲਈ ਵਾਹਿਗੁਰੂ ਦਾ ਨਾਮ ਲਏ ਤੋਂ ਬਾਅਦ ਕੁਝ ਨਹੀਂ ਕੀਤਾ